ਕੈੜੇ ਜਿਹੇ ਹੋ ਕੇ ਬੈਠੇ ਰਹੋ ਯਾਰ, ਦਰਦ ਨੂੰ ਫੀਲ ਨਹੀਂ ਕਰੀਦਾ ਹੁੰਦਾ। ਤੁਸੀਂ
ਕਰ ਰਿਹਾ, ਮੈਂ ਫੀਲ ਹੋ ਰਿਹਾ ਮੈਨੂੰ।
ਫੀਲ ਨਹੀਂ ਕਰਨਾ ਹੁੰਦਾ।
ਯਾਰ, ਇਹ ਜਮਾਂ ਹੀ ਮੈਂ ਬੜਾ ਟੈਟੂ ਮੁਸ਼ਕਲ ਹੈ।
ਕਿੱਦਾਂ ਲੱਗ ਰਿਹਾ ਤੁਹਾਨੂੰ? ਉਹ ਤੇਰੇ ਮੂੰਹ 'ਚ ਉਂਗਲਾਂ ਹੀ ਪਈ ਰਹਿੰਦੀਆਂ, ਤੂੰ ਕੋਈ ਹੋਰ ਕੰਮ ਵੀ ਕਰ ਲਿਆ ਕਰ। ਉਹ ਦੇਖ ਗਾਇਸ, ਉਹਨੂੰ ਦੇਖ ਰਹੇ ਹੋ? ਓਏ, ਗੁੱਸਾ ਕਰਕੇ ਦਿਖਾਉਂਦੀ ਹੈ ਵੀ ਉਂਗਲਾਂ ਘਟਾਤੀਆਂ। ਆਹ ਦੇਖੋ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਤੇ ਆ ਬੈਠਾ ਚੀਚੂ। ਅੱਜ ਸਵੇਰੇ ਸਵੇਰੇ ਅਸੀਂ ਤਿਆਰ ਹੋ ਗਏ ਹਾਂ। ਇਹਨਾਂ ਦਾ ਵੀਕ ਆਫ, ਥੋੜੀ ਤਬੀਅਤ ਵੀ ਡਾਊਨ ਹੈ। ਪਹਿਲਾਂ ਦਵਾਈ ਵਗੈਰਾ ਲੈਣ ਚੱਲੀਏ ਤੇ ਉਸ ਤੋਂ ਬਾਅਦ ਅਸੀਂ ਇੱਕ ਨਵੀਂ ਚੀਜ਼ ਕਰਨ ਜਾ ਰਹੇ ਹਾਂ, ਮਤਲਬ ਕਿ ਅਸੀਂ ਟੈਟੂ ਬਣਵਾਉਣ ਜਾ ਰਹੇ ਹਾਂ, ਹੱਥ ਤੇ ਜਾਂ ਬਾਂਹ ਤੇ। ਇਹ ਜਾ ਕੇ ਉੱਥੇ ਦੇਖਦੇ ਆ ਕਿ ਕਿੱਦਾਂ ਬਣਵਾਏਂਗੇ। ਤੁਸੀਂ ਬਣੇ ਰਹੋ ਸਾਡੇ ਨਾਲ। ਤੇ ਤੁਸੀਂ ਕੀ ਕਰ ਰਹੇ ਹੋ? ਆਹ ਦੇਖੋ।
ਮੈਂ ਸਮਾਨ ਇਕੱਠਾ ਕਰ ਰਿਹਾ, ਮੈਂ ਕਰਨਾ ਵਿਚਾਰੇ ਨੇ।
ਹਾਂ, ਵਿਚਾਰੇ ਦੀ ਅੱਖਾਂ ਚੜ੍ਹੀਆਂ ਪਈਆਂ। ਪਹਿਲਾਂ ਦਵਾਈ ਲੈ ਕੇ ਆਉਂਦੇ ਆ ਇਹਨਾਂ ਦੀਆਂ ਤੇ ਚੀਚੂ ਵੀ ਜਾਊਗਾ ਨਾਲ। ਇਹਦੇ ਲਈ ਸਰਪ੍ਰਾਈਜ਼ ਹੈ ਕਿ ਇਹਦਾ ਹੀ ਕੁਝ ਤੁਸੀਂ ਦੇਖਿਓ, ਬਸ ਸਾਡੇ ਨਾਲ ਬਣੇ ਰਹੋ ਤੇ ਟੈਟੂ ਦਾ ਦੇਖਿਓ ਕਿ ਕੀ ਸੀਨ ਬਣਦਾ ਹੈ, ਦਰਦ ਹੁੰਦਾ ਹੈ ਜਾਂ ਨਹੀਂ। ਮੈਨੂੰ ਤਾਂ ਲੱਗਦਾ ਉਸ ਤੇ ਦਰਦ ਹੁੰਦਾ ਹੈ, ਸੂਈਆਂ ਚੁੱਭਦੀਆਂ ਜ਼ਿਆਦਾ।
ਯਾਰ, ਮੈਂ ਤਾਂ ਟੀਕਾ ਲਵਾਉਣ ਤੇ ਵੀ ਇੰਨਾ ਦਰਦ ਹੁੰਦਾ ਹੈ।
ਇਹ ਬੰਦਾ ਇਹੋ ਜਿਹਾ ਹੈ, ਇਹ ਕਦੇ ਵੀ ਡਾਕਟਰ ਕੋਲ ਜਾਂਦੇ ਆ ਜਦ ਨਾ, ਇਹ ਕਹਿੰਦਾ, "ਡਾਕਟਰ ਜੀ, ਇੰਜੈਕਸ਼ਨ ਨਾ ਲਾਇਓ, ਦਵਾਈਆਂ ਜਿਹੜੀ ਮਰਜ਼ੀ ਦੇ ਦਿਓ।" ਤੇ ਹੁਣ ਦੇਖੋ, ਵੈਸੇ ਬਣਵਾਉਣਾ ਸੀ ਦੋਨਾਂ ਨੇ ਹੈ। ਹੁਣ ਦੇਖੋ, ਜੇ ਇਹਨਾਂ ਦੇ ਜ਼ਿਆਦਾ ਦਰਦ ਹੁੰਦਾ ਤਾਂ ਮੈਂ ਕੈਂਸਲ ਕਰ ਦੇਣਾ, ਪਰ ਜੇ ਮੈਂ ਪਹਿਲਾਂ ਬਣਾ ਫਿਰ ਤੁਸੀਂ ਕੈਂਸਲ ਕਰ ਦੇਣਾ, ਕਿਉਂਕਿ ਮੇਰਾ ਤਾਂ ਦਿਲ ਥੋੜਾ ਕੈੜਾ, ਮੈਂ ਤਾਂ ਬਣਵਾ ਲੂੰਗੀ, ਮੈਂ ਇੰਜੈਕਸ਼ਨ ਤੋਂ ਨਹੀਂ ਡਰਦੀ ਹੈਗੀ, ਤੁਸੀਂ ਡਰਦੇ ਹੋ ਇੰਜੈਕਸ਼ਨ ਤੋਂ।
ਬਣਾਇਓ। ਚਲੋ ਜਾ ਕੇ ਦੇਖਦੇ ਆਂ ਬਾਈ ਹਜੇ।
ਜਾ ਕੇ ਦੇਖਦੇ ਆਂ, ਬਣੇ ਰਹੋ ਸਾਡੇ ਨਾਲ। ਅੱਜ ਥੋੜਾ ਜਿਹਾ ਦਿਨ ਹੈਗਾ ਬਿਜ਼ੀ, ਅਲੱਗ-ਅਲੱਗ ਜਗ੍ਹਾ ਥੋੜਾ ਜਿਹਾ ਜਾਣਾ ਹੈ, ਦੋ ਚਾਰ ਜਗ੍ਹਾ ਤੇ ਮਿਲਦੇ ਆਂ ਫਿਰ ਅੱਗੇ ਜਾ ਕੇ ਰਸਤੇ 'ਚ। ਆ ਗਏ ਜੀ ਫਿਰ ਤਿਆਰ ਹੋ ਕੇ। ਕਿੱਥੇ ਜਾ ਰਹੇ ਹੋ ਪੈਦਲ ਪੈਦਲ?
ਪੈਦਲ ਆਪਾਂ ਗੱਡੀ
ਗੱਡੀ ਲੈਣ ਜਾ ਰਹੇ ਹੋ? ਅੱਛਾ।
ਹੋਰ ਕੀ, ਫਿਰ ਆਪਾਂ ਜਾਵਾਂਗੇ।
ਤਿਆਰੀ ਹੈ ਫਿਰ ਅੱਜ?
ਅੱਜ ਤਾਂ ਟੈਟੂ ਬਣਾ ਹੀ ਛੱਡਣਾ ਹੈ।
ਡਰ ਤਾਂ ਨਹੀਂ ਲੱਗ ਰਿਹਾ?
ਡਰ ਤਾਂ ਲੱਗ ਰਿਹਾ ਹੈ, ਪਰ ਹੁਣ ਦੇਖੀ ਜਾਊਗੀ, ਜੇ ਜ਼ਿਆਦਾ ਸੋਚੂਗਾ ਨਾ।
ਘਰਦਿਆਂ ਨੂੰ ਕਿਸੇ ਨੂੰ ਦੱਸਿਆ ਨਹੀਂ ਹੈ, ਬਣਾ ਕੇ ਸਰਪ੍ਰਾਈਜ਼ ਹੀ ਦਊਂਗੇ ਹੈ।
ਸਿੱਧਾ ਸਰਪ੍ਰਾਈਜ਼ ਦਵਾਂਗੇ, ਨਹੀਂ ਤਾਂ ਗਾਲਾਂ ਪਊਗੀਆਂ, ਗਾਲਾਂ ਬਹੁਤ।
ਬਸ ਫਿਰ ਚਲੋ ਆ ਗਏ ਗੱਡੀ ਕੋਲ, ਸਟਾਰਟ ਕਰੋ ਫਟਾਫਟ, ਚੱਲੀਏ, ਭੱਜ ਲਓ।
Okay okay.
ਹਾਂਜੀ ਰਹਿਮਤ, ਕਿੱਦਾਂ ਲੱਗ ਰਿਹਾ ਤੁਹਾਨੂੰ? ਉਹ ਤੇਰੇ ਮੂੰਹ 'ਚ ਉਂਗਲਾਂ ਹੀ ਪਈ ਰਹਿੰਦੀ ਹੈ, ਤੂੰ ਕੋਈ ਹੋਰ ਕੰਮ ਵੀ ਕਰ ਲਿਆ ਕਰ। ਉਹ ਦੇਖ ਗਾਇਸ, ਉਹਨੂੰ ਦੇਖ ਰਹੇ ਹੋ? ਓਏ, ਗੁੱਸਾ ਕਰਕੇ ਦਿਖਾਉਂਦੀ ਹੈ ਵੀ ਉਂਗਲਾਂ ਘਟਾਤੀਆਂ। ਆਹ ਦੇਖੋ।
ਓਏ ਗੰਦਾ ਬੱਚਾ।
ਗੰਦਾ ਬੱਚਾ ਇੰਨਾ। ਨਿਕਲ ਪਏ ਆ ਗੱਡੀ 'ਚ ਤੇ ਗੱਡੀ ਜਾ ਰਹੀ ਹੈ ਕਿੰਨੇ ਦੀ ਸਪੀਡ ਤੇ?
60 ਤੇ ਚਲਾਉਂਦੇ ਆਪਾਂ, ਜ਼ਿਆਦਾ ਤੇਜ਼ ਨਹੀਂ ਚਲਾਈਦੀ ਯਾਰ।
ਹਾਂ, ਇੱਥੇ ਜ਼ਿਆਦਾਤਰ ਵੈਸੇ ਚਲਾਨ ਵੀ ਹੋ ਜਾਂਦਾ। ਕੀ ਕਰੀਏ, ਕੀ ਕਰੀਏ, ਕੀ ਕਰੀਏ?
ਚਲੋ ਯਾਰ, ਮੈਨੂੰ ਤਾਂ ਟੈਨਸ਼ਨ ਹੋ ਰਹੀ ਹੈ ਯਾਰ, ਸੂਈਆਂ ਲੱਗੂਗੀਆਂ, ਪਤਾ ਨਹੀਂ ਕਿੱਦਾਂ
ਪਹਿਲਾਂ ਨਾ ਜਾ ਕੇ ਪਹਿਲਾਂ ਡਾਕਟਰ ਤੋਂ ਆਪਣੀ ਦਵਾਈ ਲੈ ਲਓ, ਪਹਿਲਾਂ ਇੱਕ ਸੂਈ ਤਾਂ ਉਸ ਤੋਂ ਗੜਵਾ ਲਓ ਆਪਣੇ, ਫਿਰ
ਅੱਜ ਤਾਂ ਠੀਕ ਨਹੀਂ ਹੈ ਟਾਈਮ ਬਾਈ।
ਫਿਰ ਦੂਜੀ, ਮੈਂ ਕਹਿੰਦੀ ਟੈਟਨਸ ਦਾ ਟੀਕਾ ਵੀ ਲਵਾ ਹੀ ਲਿਓ ਤੁਸੀਂ।
ਯਾਰ, ਵੈਸੇ ਉਹ ਟੈਟੂ ਵਾਲੀ ਸੂਈ ਦਾ ਕੋਈ ਟੈਟਨਸ ਦਾ ਟੀਕਾ ਦਾ ਚੱਕਰ ਤਾਂ ਨਹੀਂ ਹੁੰਦਾ?
ਇਹ ਤਾਂ ਯਾਰ ਮੈਨੂੰ ਪਤਾ ਨਹੀਂ ਹੈ, ਇਹ ਤਾਂ ਹੁਣ ਜਾ ਕੇ ਹੀ ਪਤਾ ਚੱਲੇਗਾ।
ਹਾਂ, ਦਰਦ ਸਹਿਣਾ ਪੈਣਾ ਅੱਜ ਲੱਗਦਾ ਮੈਨੂੰ।
ਰਹਿਮਤ, ਕਿਆ ਕਰਦੇ ਪੁੱਤ? ਉਹ ਦੇਖੋ, ਉਧਰ ਦੇਖੋ, ਆ ਜੇ ਗੱਡੀ ਚੱਲ ਰਹੀ ਹੈ ਤਾਂ ਇਹ ਖੁਸ਼ ਹੈ। ਹੁਣੇ ਮੈਂ ਕਹਿੰਦੀ ਸਾਈਡ ਤੇ ਗੱਡੀ ਰੋਕ ਲਓ, ਇਹਨੇ ਜਦ ਰੋਣਾ ਸ਼ੁਰੂ ਕਰ ਦੇਣਾ। ਇਹ ਇਹੋ ਜਿਹਾ ਬੱਚਾ ਹੈ, ਬਹੁਤ ਸ਼ੈਤਾਨ ਹੈ, ਬਹੁਤ ਸ਼ੈਤਾਨ ਹੈ। ਜਮਾ ਆਪਣੇ ਪਾਪਾ ਤੇ ਗਿਆ। ਆ ਕਿਆ ਕਰਿਆ? ਨਾਲ ਜੋੜ ਲਓ ਉਹਨੂੰ, ਗੱਡੀਆਂ ਨੂੰ ਪਾਰੀਆਂ ਕਰ ਲਓ। ਕਿੱਦਾਂ ਚਲਾ ਰਹੇ ਹੋ?
ਚੁੱਪ ਕਰ ਜਾ, ਮੈਨੂੰ ਡਿਸਟਰਬ ਨਾ ਕਰਿਆ ਕਰ ਯਾਰ ਤੂੰ ਡਰਾਈਵਿੰਗ ਕਰਦੇ ਹੋਏ।
ਅਰੇ ਯਾਰ, ਪਤਾ ਨਹੀਂ ਕਿਆ ਹੈ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈ। ਜਦ ਮੈਂ ਡਰਾਈਵ ਕਰੂੰਗੀ ਤਾਂ ਮੈਂ ਬਹੁਤ ਸੇਫਲੀ ਡਰਾਈਵ ਕਰੂੰਗੀ।
ਸਭ ਨੂੰ ਪਤਾ ਕਿ ਕਿਵੇਂ ਦੀ ਡਰਾਈਵ ਕਰਦੀਆਂ ਕੁੜੀਆਂ ਦੇ।
ਯਾਰ, ਮੈਂ ਬਹੁਤ ਟੈਲੈਂਟਡ ਗਰਲ ਹੈ।
ਗਰਲ ਨਹੀਂ ਹੈ ਤੂੰ, ਵੂਮਨ ਹੈ।
ਚੁੱਪ ਕਰ ਜਾ, ਮੈਂ ਗਰਲ ਹੀ ਰਹੂੰਗੀ ਮਰਦੇ ਦਮ।
ਅੱਛਾ ਆਈ ਬੜੀ।
ਕੋਈ ਵੀ ਕੁੜੀ ਜਿਹੜੀ ਹੈ ਮਰਦੇ ਦਮ ਤੱਕ ਗਰਲ ਹੀ ਰਹਿੰਦੀ ਹੈ।
ਆਹਾ ਹਾ ਹਾ, ਬਹੁਤ ਗਰਲ ਆ।
ਚਲੋ ਅੱਛਾ, ਚੁੱਪ ਕਰੋ, ਚਲੋ ਚਲੋ, ਚਲਦੇ ਚਲੋ, ਚਲਦੇ ਚਲੋ ਤੇ ਦਵਾਈ ਲਿਓ ਤੇ ਫਿਰ ਚਲੋ ਆਪਾਂ ਕੰਮ ਕਰਾਉਣ ਚੱਲੀਏ। ਓਕੇ। ਆ ਰਹੇ ਹੋ?
ਜੂਸ ਪੀਣ ਜਾ ਰਹੇ ਹਾਂ ਯਾਰ।
ਮੈਂ ਨਹੀਂ ਪੀਣਾ ਯਾਰ। ਕਿਹੜਾ ਕਹਿ ਰਹੇ ਹੋ? ਅੱਛਾ, ਉਹ ਗੰਨੇ ਵਾਲਾ?
ਹਾਂ।
ਯਾਰ, ਉਹ ਮੈਂ ਜੂਸ ਮੈਂ ਨਹੀਂ ਪੀਣਾ।
ਉਹ ਤੈਨੂੰ ਕੌਣ ਪਿਲਾ ਰਿਹਾ? ਮੈਂ ਪੀਣ ਚੱਲਿਆ, ਤੂੰ ਆਪਣੇ ਹੀ ਫੀਲਿੰਗਾਂ ਲਈ ਜਾ।
ਛੀ ਯਾਰ, ਕਿੰਨਾ ਗੰਦਾ, ਮਤਲਬ ਬੇਕਾਰ ਬੰਦਾ। ਆਪਣਾ ਜੂਸ ਤਾਂ ਇਹਨੇ ਦੇਖ ਲਿਆ ਕਿ ਮੈਂ ਉਹ ਵਾਲਾ ਜੂਸ ਪੀ ਲੈਂਦਾ, ਪਰ ਇਹ ਕਹਿੰਦਾ ਵੀ
ਚੁੱਪ ਕਰ ਜਾ। ਮੈਂ ਕਿਹਾ ਮੇਰੀ ਕੁੜੀ ਪੀਏਗੀ ਜੂਸ, ਹੈ ਨਾ ਪੁੱਤ? ਆਪਾਂ ਪੀਏਂਗੇ ਨਾ ਜੂਸ?
ਮੈਂ ਵੀ ਪੀਣਾ ਹੈ।
ਕਿਉਂ? ਤੂੰ ਤਾਂ ਹੁਣ ਤੱਕ ਕਹਿੰਦੀ ਮੈਂ ਜੂਸ ਪੀਣਾ ਨਹੀਂ। ਚੁੱਪ ਕਰ ਜਾ, ਤੈਨੂੰ ਨਹੀਂ ਮਿਲਦਾ।
ਮੈਂ ਪੀਣਾ ਹੈ, ਪਰ ਮੈਂ ਮਸੰਮੀ ਦਾ ਪੀਊਂਗੀ, ਮੈਨੂੰ ਗੰਨੇ ਦੇ ਨਾਲ ਸਿਰ ਦੁਖਦਾ ਹੈ।
ਚੋਇਸ ਤਾਂ ਹੈ ਹੀ ਨਹੀਂ ਹੈ, ਇੱਕੇ ਚੋਇਸ ਹੈ ਬਸ, ਹੈ ਨਾ ਪੁੱਤ?
ਉਹ ਦੇਖ, ਉਹ ਦੇਖ ਅੰਦਰ ਆਈਸਕ੍ਰੀਮ, ਉਹ ਖਾ ਲੂੰਗੀ ਮੈਂ। ਇਹ ਗਾਇਜ਼ ਡੇਰਾ ਬਸੀ ਹੈ, ਇੱਥੇ ਹੀ ਮੈਂ ਆਂਦੀ ਰਹਿੰਦੀ ਸੀਗੀ।
ਕੋਈ
ਇਹ ਮੇਰੇ ਪੇਕਿਆਂ ਦਾ ਪਿੰਡ ਹੈ।
ਪੇਕਿਆਂ ਦਾ ਪਿੰਡ ਆ, ਮੇਰੇ ਪੇਕਿਆਂ ਦਾ ਪਿੰਡ ਆ ਬਸ ਐਂ।
ਲੋ ਅੰਕਲ ਜੀ, ਜੂਸ ਬਣਾ ਦਿਓ ਇੱਕ।
ਅੰਕਲ, ਜੂਸ ਬਣਾਓ ਜੀ ਵਧੀਆ ਜਿਹਾ ਥੋੜਾ। ਵਧੀਆ ਲੋ ਜੀ ਮਹਾਰਾਜ, ਨਿੰਬੂ ਪੁਦੀਨਾ ਬਣਾ ਕੇ ਰੱਖਿਆ ਹੋਇਆ ਪਹਿਲਾਂ ਤੋਂ ਹੀ। ਨਹੀਂ ਨਹੀਂ ਜੀ, ਪੀ ਕੇ ਜਾਈ ਨਹੀਂ ਵਧੀਆ। ਅੱਛਾ, ਚਲੋ ਫਿਰ।
ਲੱਗ ਰਿਹਾ ਦੇਖ ਕਿੱਲਾ ਕੱਲਾ ਪੀਣ ਲੱਗਿਆ ਵੀ ਚੱਲ ਇੱਕ ਘੁੱਟ ਦੇਵਾਂ ਮੈਂ।
ਕੁੜੀ ਨੂੰ, ਕੁੜੀ ਨੂੰ
ਉਹ ਮੈਨੂੰ
ਕਰ ਹੀ ਦੇਣਾ ਹੁਣ ਤਾਂ।
ਲਾ ਦੇ।
ਮੇਰਾ ਜੂਸ ਪੀ ਜਾ।
ਨਾ ਪਿਲਾਓ, ਕੋਈ ਨਹੀਂ। ਆ ਦੇਖ, ਆ ਕਹਿੰਦੀ ਮੈਂ ਆਪੇ ਪੀ ਲੂੰਗੀ। ਅੱਛਾ ਵਿਊ ਹੈ ਨਾ ਖੇਤਾਂ ਦਾ, ਬਹੁਤ ਮਜ਼ਾ ਆ ਰਿਹਾ ਖੇਤਾਂ 'ਚ,
ਯਾਰ, ਇਹ ਜੋ ਇੱਥੇ ਦਾ ਇਹ ਵਿਊ ਦਾ ਮਜ਼ਾ ਹੈ ਨਾ, ਉਹ ਕਿਤੇ ਨਹੀਂ ਹੈ।
ਹਨਾ।
ਸੀਰੀਅਸਲੀ ਕਿਤੇ ਨਹੀਂ ਹੈ। ਬਹੁਤ ਵਧੀਆ ਲੱਗਦਾ ਯਾਰ। ਸਾਲਾ ਖੱਜਲ ਗਿਰੇ ਚ ਪਏ ਰਹਿੰਦੇ ਆ, ਪਰ ਇਹ ਜਦ ਵਿਊ ਦੇਖਦਾ ਨਾ, ਬਹੁਤ ਸਕੂਨ ਮਿਲਦਾ ਮੈਨੂੰ।
ਵਾਓ, ਕਿੰਨਾ ਅੱਛਾ ਮਤਲਬ ਉਹ ਹੈ ਯਾਰ, ਪੱਕਾ ਕਰਤਾ ਇਹ ਦੇਖੋ।
ਹੋਰ ਕਿਆ, ਪੱਕਾ ਕੰਮ ਕਰਤਾ ਹੈ ਬਾਈ, ਡਿਵੈਲਪ ਹੋ ਰਿਹਾ ਹੈ।
ਨਾ ਬਚਣ ਦਾ ਅੱਜ ਤੋਂ ਕੁਝ ਲਿਖਤਾ ਹੈ ਇਹਨਾਂ ਨੇ। ਪਹਿਲਾਂ ਇੱਕ ਵਾਰੀ ਉਰੇ ਬੰਦਾ ਰੁੜ ਗਿਆ ਸੀ ਨਾ, ਤਾਂ ਉਹਨਾਂ ਨੇ
ਬੰਦਾ ਹੀ ਰੋਡ ਤੇ ਦੱਸ ਨਾਲੇ ਚ ਬੁਰਾ ਹੀ ਹਾਲ ਹੈ।
ਔਰ ਬੜੀ ਠੰਡ ਹਵਾ ਦੇ ਇੰਨੀ ਵਧੀਆ।
ਮੇਨ ਹਾਈਵੇ ਤੇ ਗਾਇਜ਼ ਟ੍ਰੈਫਿਕ ਸੀਗਾ, ਤਾਂ ਅਸੀਂ ਅੱਜ ਖੇਤਾਂ ਵੱਲ ਨੂੰ ਆ ਗਏ ਆ ਕਿ ਚਲੋ ਕਿ ਕੱਚੇ ਕੱਚੇ ਰਾਹੇ ਅਸੀਂ ਗੱਡੀ ਪਾ ਕੇ ਅਸੀਂ ਆ ਗਏ ਆ।
ਕੱਚੇ ਕੱਚੇ ਪਾ ਲਈ ਗੱਡੀ, ਮਤਲਬ ਪੰਜਾਬੀ 'ਚ ਕੱਚੇ ਸੇ ਤਾਰ।
ਗਾਇਜ਼, ਇਹ ਨਾ ਪੈਲੇਸ ਹੈ ਸਾਡੇ ਸਾਰੇ ਪਿੰਡ ਦੇ, ਜਿਹੜੇ ਮੇਰੇ ਪੇਕਿਆਂ ਦੇ ਵਿਆਹ ਇਸ ਪੈਲੇਸ 'ਚ ਹੁੰਦੇ ਆ। ਇਹ ਪਿੱਛੇ ਜਾ ਕੇ ਬਹੁਤ ਬੜਾ ਫਾਰਮ ਹੈ।
ਤੇਰਾ ਵਿਆਹ ਨਹੀਂ ਹੋਇਆ ਪਰ ਉਰੇ?
ਹਾਂ, ਮੇਰਾ ਨਹੀਂ ਹੋਇਆ, ਬਟ ਸਾਡੇ ਪੇਕਿਆਂ ਦੇ ਸਾਰੇ ਵਿਆਹ ਇੱਥੇ ਹੀ ਹੁੰਦੇ ਆ।
ਹਾਂ, ਸਾਡੇ ਪੇਕਿਆਂ ਦੇ ਪੇਕੇ ਹੁੰਦੇ ਆ ਪੇਕਿਆਂ ਦੇ।
ਚੁੱਪ ਕਰੋ ਯਾਰ, ਤੁਸੀਂ ਤਾਂ ਮੇਰੀ ਗਲਤੀਆਂ ਹੀ ਕੱਢਦੇ ਰਹਿੰਦੇ, ਤੁਹਾਨੂੰ ਮੇਰੇ 'ਚ ਗਲਤੀਆਂ ਹੀ ਨਜ਼ਰ ਆਉਂਦੀਆਂ।
ਵਿਆਹ ਦੇ ਟਾਈਮ ਨਹੀਂ ਆਈ, ਸ਼ੁਕਰ ਕਰ।
ਚਲੋ ਅੱਛਾ, ਹਾਈਵੇ ਆ ਗਿਆ, ਬਸ ਹੁਣ ਚੱਲੀਏ ਅਸੀਂ ਆਪਣਾ ਨੈਕਸਟ ਕੰਮ ਕਰਨ। ਦੇਖੋ ਗਾਇਜ਼, ਮੇਰੀ ਮੰਮੀ ਤੋਂ ਸਬਜ਼ੀਆਂ ਦਾ ਲਿਫਾਫਾ ਲੈ ਕੇ ਆਂਦਾ ਹੋਇਆ ਆ। ਮੇਰੇ ਘਰੋਂ ਸਬਜ਼ੀਆਂ ਲੱਗਦੀਆਂ ਖੇਤਾਂ 'ਚ, ਤਾਂ ਅਸੀਂ ਇੱਥੋਂ ਹੀ ਲੈ ਜਾਂਦੇ ਆ। ਆਹ ਦੇਖੋ ਜੀ, ਉਹ ਮੇਰੇ ਮੰਮੀ ਖੜੇ ਜੀ। ਆਹ ਦੇਖੋ, ਸਬਜ਼ੀਆਂ ਦਾ ਆ ਗਿਆ ਬੈਗ, ਬਣਾਉਂਗੇ ਅਸੀਂ ਸਬਜ਼ੀਆਂ। ਕਰਤੀ ਲੋਕ ਗੱਡੀ।
ਲੌਕ ਕਿੱਦਾਂ ਕਰਤੀ ਤੂੰ ਗੱਡੀ?
ਲੈ ਆਏ ਸਬਜ਼ੀ ਮੇਰੀ ਮੰਮੀ ਤੋਂ ਫੜ ਕੇ।
ਲੈ ਆਇਆ ਭਾਈ, ਲੈ ਆਇਆ।
ਮੰਮੀ ਨੂੰ ਕਹਿ ਤਾਂ ਦਿੰਦੇ ਕਿ ਚਲੇ ਜਾਓ, ਮੰਮੀ ਉੱਥੇ ਹੀ ਖੜੀ ਹੈ। ਦੇਖੋ, ਉਹ ਖੜੀ ਹੈ ਉੱਥੇ ਹੀ।
ਚਲੋ ਠੀਕ ਹੈ, ਬਾਏ ਕਰਤਾ ਮੈਂ।
ਬਾਏ ਕਰਤੇ ਆ। ਹਾਂਜੀ, ਰੱਖ ਲੈ ਥੈਲਾ। ਆਹ ਦੇਖੋ ਜੀ, ਸਬਜ਼ੀਆਂ ਆ ਗਈਆਂ ਜੀ, ਤਾਜ਼ੀ ਸਬਜ਼ੀਆਂ ਆ ਗਈਆਂ।
ਘਰ ਦੀ ਸਬਜ਼ੀਆਂ ਆ ਗਈਆਂ ਨੇ।
ਚੱਲੀਏ?
ਚਲੋ
ਚਲੋ ਫਿਰ।
ਲੋ ਜੀ, ਪਹੁੰਚ ਗਏ ਅਸੀਂ।
ਬਾਰਿਸ਼,
ਮੀਂਹ ਪੈਣ ਲੱਗ ਗਿਆ।
ਅੱਜ ਤਾਂ ਮੀਂਹ ਪੈਣਾ ਲਾਜ਼ਮੀ ਹੈ ਹੀ ਸੀ ਨਾ।
ਟੈਟੂ ਬਣਾਉਣ ਜੋ ਚੱਲੇ ਆ, ਮੀਂਹ ਪੈਣ ਲੱਗ ਗਿਆ, ਦੱਸ।
ਹੋਰ
ਆਹ ਦੇਖ ਲਓ।
ਤਾਰਾਂ ਚ ਨਾ ਫਸ ਜੇ।
ਚਲੋ ਅਸੀਂ ਪਹੁੰਚ ਗਏ ਲੋਕੇਸ਼ਨ ਤੇ ਗਾਇਸ, ਜਾ ਕੇ ਤੁਹਾਨੂੰ ਦਿਖਾਉਂਦੇ ਆ ਬਾਕੀ ਦਾ ਸੈਟਅਪ।
ਹਾਂ, ਨਹੀਂ ਟਿਕ ਰਹੀ।
ਤੂੰ ਦੇਖ ਰਹੇ ਹਾਂ ਅੱਜ ਕੀ ਸੈਟਅਪ ਬਣੂਗਾ। ਇੰਗਲਿਸ਼ ਸਹੀ ਰਹੂਗਾ ਨਾ ਕਿ ਪੰਜਾਬੀ ਚ?
हाँ, नहीं, इंग्लिश।
ਆ ਪਾ ਰਹੀ ਹੈ ਰਹਿਮਤ।
ये कहती है मुझे भी बनवाना है।
ਮੈਂ ਪਹਿਲਾਂ ਬਣਵਾ ਲਾਂ ਇਹਦੇ ਨਾਮ ਦਾ?
ਹਾਂ, ਤੇ ਮੇਰੇ ਨਾਮ ਦਾ
ਤੁਹਾਡੇ ਨਾਮ ਦਾ ਵੀ ਬਣਵਾਉਂਗਾ, ਪਹਿਲਾਂ ਦੇਖ ਤਾਂ ਲਾਂ ਦਰਦ ਕਿੰਨਾ ਕੁ ਹੁੰਦਾ ਹੈ।
ਧੋਖਾ ਧੜੀ ਮੇਰੇ ਨਾਲ ਹੋ ਗਈ ਹੈ।
ਕੋਈ ਧੋਖਾ ਧੜੀ ਨਹੀਂ ਹੈ, ਠੀਕ ਹੈ।
ਪਹਿਲਾਂ ਵਿਆਹ ਕਿਹਦੇ ਨਾਲ ਹੋਇਆ ਸੀ? ਮੇਰੇ ਨਾਲ ਹੋਇਆ ਸੀ ਨਾ।
ਕਾਕੇ ਦਾ ਜ਼ਰੂਰੀ ਨਹੀਂ ਹੈ ਯਾਰ।
ਮੇਰਾ ਬੜੀ ਟਾਈਮ ਬਾਅਦ ਸਿਲੈਕਟ ਹੋਇਆ।
ਮੈਂ ਸੋਚਦਾ ਇੱਕ ਵਾਰੀ ਬਣੇਗਾ।
ਅੱਧਾ ਪੌਣਾ ਘੰਟਾ, ਪੌਣਾ ਘੰਟਾ ਲੱਗ ਗਿਆ ਆਰਾਮ ਨਾਲ।
ਨਹੀਂ, ਗੱਡੀ ਗੁੱਡੀ ਲੈਣ ਜਾਂਦਾ, ਮੋਟਰਸਾਈਕਲ ਲੈਣ ਜਾਂਦਾ ਮੇਰਾ ਲੱਗਦਾ ਛੇਤੀ ਕਰ ਦਿੰਦੇ।
ਨਹੀਂ ਨਹੀਂ ਨਹੀਂ, ਉਦੋਂ ਤਾਂ ਮਿੰਟ 'ਚ ਇਹਨਾਂ ਨੇ ਬਾਈਕ ਲੈ ਲਈ ਤੇ ਮਿੰਟ 'ਚ ਹੀ ਗੱਡੀ ਲੈ ਲਈ, ਅੱਧੇ ਦਿਨ 'ਚ ਹੀ।
ਮਿੰਟ ਚ ਲੈ ਲੈਂਦੇ ਨੇ।
ਲੈਣ ਟਾਈਮ ਨਹੀਂ।
ਉਹ ਐਕਸਾਈਟਮੈਂਟ ਚ ਲੈ ਲਈ ਮੈਨੂੰ ਲੱਗਦਾ।
ਹਾਂ,
ਇਹ ਮੇਰੇ ਸਰੀਰ ਤੇ ਰਹਿਣਾ ਨਾ, ਹਰ ਜਗ੍ਹਾ ਜਾਏਗਾ ਨਾਲ।
ਜਿਮ ਡੇਲੀ ਜਾਂਦੇ ਹੋ?
ਜਿਮ ਤਾਂ ਡੇਲੀ
ਅੱਛਾ, ਖਾਓ, ਲਾਈਟ ਲਗਾ। ਐਦਾਂ ਹੀ ਚੱਲੀਏ, ਰਹਿਣ ਦੋ ਜੇ ਡਰ ਲੱਗ ਰਿਹਾ।
ਟੀ ਸ਼ਰਟ ਇੱਕ ਲੱਗਾਂਗੇ ਸੁੱਕਣ ਵਾਸਤੇ।
ਹਾਲੇ ਤਾਂ ਪਾਰਟੀ ਸ਼ੁਰੂ ਹੋਈ ਹੈ।
ਭੈਣ ਚੋ।
ਹਾਂ, ਦਿਖਾਓ ਦਿਖਾਓ।
ਬਿਠਾ ਰਹੇ ਆ ਮੈਨੂੰ ਬਸ ਹੁਣ ਸੂਈਆਂ ਦੇ।
ਆ ਸੁੰਨ ਕਰਤੀ ਹੈ ਬਾਜੂ, ਦੇਖੋ ਗਾਇਸ।
ਤਿਆਰ ਹੋ ਗਿਆ ਬੰਦਾ ਜੀ। ਫਰਸਟ मेरा first tattoo, first inked tattoo पता है?
ਕਾਟਾ ਬਾਟਾ ਕਰਨੇ ਕੇ ਲਈ।
ये भी आपके नेम का है ये फर्स्ट इंक्ड टैटू। खुश हो रहा, रिकॉर्ड कर लिया मेरे पुੱਤ ਦਾ, ਦਿਖਾਇਓ। ਓਏ ਬੇਬੀ, ਤੇਰੇ ਨਾਮ ਦੇ ਟੈਟੂ ਹੈ ਕਾਕੇ, पापा बना रहे हैं, ये देखो चीचू और मम्मा भी बनाएंगे ਮੇਰੇ ਨਾਮ ਦਾ।
ਹਾਂ, ਯੈਸ। ਯੈਸ, ਤੇਰੇ ਨਾਂ ਦਾ ਟੈਟੂ ਮੇਰੀ ਬਾਹਾਂ ਤੇ।
ਲੈ ਲੈ। ਲੋ ਜੀ, ਟੈਟੂ ਚੈੱਕ ਕਰ ਲਓ ਤੁਸੀਂ, ਹਜੇ ਪ੍ਰਿੰਟ ਆ ਗਿਆ ਤੇ ਹੁਣ ਪੱਕੀ ਮੋਹਰ ਲੱਗਣੀ ਬਾਕੀ ਹੈ। ਸਹੀ ਲੱਗ ਰਿਹਾ ਨਾ ਵੈਸੇ, ਹਨਾ?
ਹਾਂ।
ਲੱਗੂਗਾ ਤਾਂ ਯਾਰ ਇਹ ਮੋਟਾ ਟੈਟੂ ਵਾਲਾ ਹੈ ਤੇਰੇ।
ਯੈਸ, ਟੈਟੂ ਵਾਲਾ ਤਾਂ ਹਜੇ ਨਿਕਲੂਗਾ ਜਾਂ ਸੂਈਆਂ ਵੱਜਣੀਆਂ।
ਉਸ ਤੋਂ ਬਾਅਦ ਮੈਂ ਪੂਰਾ ਬਣਾਉਂਗਾ ਬਾਈਸੈਪਸ ਇੱਥੇ, ਦੇਖਦੇ
ਚੈੱਕ ਕਰਦੇ ਰਹੋ ਸਾਡੇ ਨਏ ਨਏ ਵਲੌਗਸ ਤੇ ਨਈ ਨਈ ਐਕਟੀਵਿਟੀਜ਼।
ਹਾਂ, ਖਤਰਨਾਕ ਐਕਟੀਵਿਟੀਜ਼। ਪੈਰ ਦੇਖੋ ਮੇਰੇ ਕਾਕੇ ਦੇ ਪੈਰ,
ਦਿਖਾਓ ਬਾਈ, ਦਿਖਾਓ।
ਫੋਨ ਨਾ ਗਿਰਦੀ ਬਸ ਇਹਦੇ ਉੱਪਰ, ਕਿਤੇ ਪਤਾ ਲੱਗੇ ਛਾਪਾ ਹੀ ਦੂਜਾ ਪੈ ਜਾਵੇ।
ਨਹੀਂ,
ਹਿੱਲਿਓ ਨਾ, ਠੀਕ ਹੈ?
ਠੀਕ ਹੈ ਜੀ, ਵਾਹਿਗੁਰੂ।
ਹੁਣ ਸੂਈ ਮਾਰ ਕੇ ਦਿਖਾ ਦੇਣਾ ਥੋੜੀ ਜੀ, ਪਰ ਹਿੱਲਿਓ ਨਾ।
ਚਲੋ ਮਾਰੋ ਫਿਰ, ਦੇਖੀ ਜਾਊਗੀ।
ਦਰਦ ਦਰਦ ਹੋਊਗੀ। ਹੋਈ ਦਰਦ?
ਨਹੀਂ ਠੀਕ ਹੈ,
ਹਿੱਲਿਓ ਨਾ, ਟੈਟੂ
ਨੋ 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 ਨੋ, ਉਹਦੇ ਪਾਪਾ ਕੀ ਕਰਦੇ?
ਮੈਂ ਹਿੱਲਿਆ ਤਾਂ ਨਹੀਂ ਹਲੇ।
ਨਾ, ਹਿੱਲਿਓ ਵੀ ਨਾ।
ਚਲੋ ਵਾਹਿਗੁਰੂ। ਯਾਰ ਇਹ ਤਾਂ ਹਿੱਲ ਤਾਂ ਨਹੀਂ ਰਿਹਾ, ਪਰ ਹੁਣ ਤਾਂ ਸ਼ੁਰੂ ਹੋ ਗਿਆ, ਹੁਣ ਛੁਡਾ ਵੀ ਨਹੀਂ ਸਕਦਾ।
ਹਿੱਲਣਾ ਨਹੀਂ ਹੈ, ਦਰਦ ਹੋ ਰਹੀ ਹੋਏਗੀ।
ਜਾ ਟੀਕੇ ਵਰਗਾ ਦਰਦ ਹੈ।
ਹੁਣ ਬਣਾਓ ਇਹਨਾਂ ਦਾ ਵਲੋਗ।
ਸ਼ੇ ਮੈਨ,
ਆ ਰਿਹਾ ਮਜ਼ਾ,
ਟੀਕੇ ਭਰਿਆ ਗਿਆ ਇਹਦੇ ਤਾਂ।
ਆ ਰਿਹਾ ਮਜ਼ਾ।
ਪੁੱਛਣਾ ਲੈ ਬਸ ਤੂੰ।
ਕੈੜੇ 'ਚ ਹੋ ਕੇ ਬੈਠੇ ਰਹੋ ਯਾਰ, ਦਰਦ ਨੂੰ ਫੀਲ ਨਹੀਂ ਕਰੀਦਾ ਹੁੰਦਾ। ਤੁਸੀਂ
ਫੀਲ ਤਾਂ ਨਹੀਂ ਕਰ ਰਿਹਾ ਮੈਂ, ਫੀਲ ਹੋ ਰਿਹਾ ਮੈਨੂੰ
ਫੀਲ ਨਹੀਂ ਕਰਨਾ ਹੁੰਦਾ।
ਯਾਰ, ਜਮਾਂ ਹੀ ਮੈਂ ਬੜਾ ਟੈਟੂ ਮੁਸ਼ਕਲ ਹੈ ਕੰਮ।
ਹੱਸਾਂ ਕੰਮ ਸ਼ੁਰੂ ਹੋਇਆ।
ਬਸ ਕੋਈ ਨਹੀਂ ਤਾਂ
ਤੁਸੀਂ ਅੱਖਾਂ ਬੰਦ ਕਰਕੇ ਬਹਿ ਜਾਓ। ਨਹੀਂ, ਅੱਖਾਂ ਨਾ ਬੰਦ ਕਰੋ, ਫਿਰ ਜ਼ਿਆਦਾ ਫੀਲ ਹੋਏਗਾ, ਧਿਆਨ ਉੱਧਰ ਜਾਏਗਾ।
ਤੁਸੀਂ ਬੜਾ ਧਿਆਨ ਕਰੋ ਨਾ, ਭਟਕਾਓ ਥੋੜਾ ਜਿਹਾ।
ਅੱਛਾ, ਮਤਲਬ ਫਿਰ ਮੈਂ ਨੱਚਾਂ ਤੁਹਾਡੇ ਸਾਹਮਣੇ, ਫਿਰ ਤਾਂ ਹੀ ਨਾ ਤੁਹਾਡਾ ਧਿਆਨ ਭਟਕੂਗਾ।
ਨਹੀਂ, ਇੰਨਾ ਵੀ ਨਹੀਂ ਯਾਰ,
ਆ ਰਿਹਾ ਮਜ਼ਾ?
ਜਮਾਂ ਹੀ ਟੀਕੇ ਵਾਲਾ ਦਰਦ ਹੈ। ਇੰਨਾ ਸਰੀਰ ਥੋੜਾ ਰੁਕ ਜਾਂਦਾ ਜਦੋਂ।
ਹਾਂ,
ਇਹ ਕਾਕੇ ਦੇ ਲਾ ਤੇਰੇ ਪਿੱਛੇ
ਰੋਣ ਨਾ ਲੱਗ ਜਿਓ ਤੁਸੀਂ ਯਾਰ। ਸੀਰੀਅਸ ਕਿਉਂ ਬੈਠੇ ਹੋ?
ਹੈ।
ਸੀਰੀਅਸ ਕਿਉਂ ਬੈਠੇ ਹੋ?
ਓਏ, ਮੈਨੂੰ ਲੱਗਿਆ 2024 ਤੱਕ ਆ ਗਿਆ ਹੋਣਾ।
ਚਲ ਠੀਕ ਹੈ, ਬਣ ਗਿਆ।
ਲੱਗ ਤਾਂ ਰਿਹਾ ਬਣ ਗਿਆ ਐਨੇ ਦਰਦ ਤੋਂ ਬਾਅਦ।
ਕਿੱਦਾਂ ਰਿਹਾ ਫਿਰ? ਅੰਨਾ ਦਰਦ।
ਮਤਲਬ ਨਹੀਂ ਲੱਗਿਆ ਦਰਦ ਇੰਨਾ ਵੀ ਨਹੀਂ ਹੋਇਆ ਜਿੰਨਾ ਮੈਂ ਸੋਚ ਰਿਹਾ ਸੀ। ਮੈਂ ਜ਼ਿਆਦਾ ਹੀ ਸੋਚ ਰਿਹਾ ਸੀ ਕਿ ਦਰਦ ਹੋਏਗਾ, ਪਰ ਹੁਣ ਟੈਟੂ ਦੇਖ ਕੇ ਤਾਂ ਮੈਨੂੰ ਮੇਰਾ ਸਾਰਾ ਦਰਦ ਦੁੱਖ ਗਾਇਬ ਹੋ ਰਿਹਾ।
ਅੱਛਾ ਲੱਗ ਰਿਹਾ।
ਦੇਖੋ, ਬਣ ਰਹੀ ਗੱਲਬਾਤ।
ਦਿਖਾਓ। ਨਾਈਸ।
ਜਿਹਦਾ ਟੈਟੂ ਆ ਤਾਂ ਸੋ ਰਹੀ ਹੈ। ਲੋ, ਹੁਣ ਤੁਹਾਡੀ ਵਾਰੀ ਆ ਗਈ ਹੈ, ਮੇਰੀ ਵਾਰੀ ਹੋ ਗਈ ਹੈ, ਪਰ ਮੇਰੀ ਵਾਰੀ ਇਹਨੂੰ ਸਾਂਭਣ ਦੀ ਆ ਗਈ ਹੈ।
ਹਾਂਜੀ।
ਉਹ ਤੂੰ ਇਹਨੂੰ ਹੀ ਸਾਂਭਣਾ ਪੈਣਾ। ਤੂੰ ਕਿਉਂ ਨਹੀਂ ਸਾਂਭ ਰਹੀ ਚੀਚੂ? ਕਿਉਂ ਹੈਂ? ਦੇਖੋ, ਮੰਮੀ ਟੈਟੂ ਬਣਾ ਰਹੇ ਹੈ, ਤੁਸੀਂ ਗਾਹ ਪਾ ਰਹੇ ਹੈ, ਚੰਗੀ ਗੱਲ ਹੈ ਇਹ? ਦੱਸੋ। ਤੁਸੀਂ ਤਾਂ ਬਣਾ ਵੀ ਲਿਆ ਪਾਂਡਾ, ਸਾਰਾ ਟੈਟੂ ਤੁਹਾਡਾ ਬਣ ਗਿਆ ਹੈ।
ਯੈਸ।
ਹੁਣ ਮੰਮੀ ਤੋਂ ਗਾਲਾਂ ਖਾਣ ਲਈ ਤਿਆਰ ਰਹੋ, ਠੀਕ ਹੈ?
ਤੁਹਾਨੂੰ ਕਰੂੰਗੀ ਮੈਂ ਅੱਗੇ, ਮੈਂ ਤਾਂ ਇਹ ਲੱਗਿਆ ਵੀ ਮੈਨੂੰ ਯਾਦ।
ਮੈਂ ਤਾਂ ਮੁੱਕਰ ਜਾਣਾ, ਮੈਂ ਕਹੂੰਗਾ ਮੇਰੇ ਤਾਂ ਸਿਰ ਖਾਇਆ ਪਿਆ। ਤਾਂ ਮੈਂ ਕਿਹਾ ਮੈਂ ਟੈਟੂ ਬਣਾਇਆ, ਨਾਲੋਂ ਨਾਲ ਕਹਿਣ ਲੱਗ ਗਈ ਮੈਂ ਤਾਂ ਉਰੀ ਤੇ ਟੈਟੂ ਬਣਵਾ ਕੇ ਜਾਊਂਗੀ, ਨਹੀਂ ਨਹੀਂ ਮੈਂ ਜਾਂਦੀ।
ਉਹਨਾਂ ਨੂੰ ਆਪਣੀ ਕੁੜੀ ਦਾ ਪਤਾ ਹੈ ਤੇ ਆਪਣੇ ਜਵਾਈ ਦਾ ਵੀ ਪਤਾ ਹੈ।
ਹਾਂ ਹਾਂ, ਮੈਂ ਤਾਂ ਐਂ ਕਹਿ ਰਹੀ ਜਿਵੇਂ ਪਤਾ ਨੀ ਮੇਰੇ ਗੱਲ ਪਾ ਰਹੀ ਇਹ ਮੰਮੀ। ਜੇ ਤੁਸੀਂ ਵੀਡੀਓ ਦੇਖ ਰਹੇ ਹੈ ਨਾ, ਤਾਂ ਤੁਸੀਂ ਸਮਝ ਜਿਓ ਮੈਂ ਕੁਛ ਨਹੀਂ ਕਿਹਾ ਵਾ, ਆਪੇ ਬਣਾ ਰਹੀ ਹੈ।
ਦੇਖੋ ਇਹ।
ਮੈਂ ਤੈਨੂੰ ਕਹਿ ਰਿਹਾ ਹਲੇ ਵੀ ਉੱਠ ਜਾ, ਹਲੇ ਵੀ।
ਔਰ
ਹੁਣ ਤਾਂ ਕੁਛ ਨਹੀਂ ਹੋ ਸਕਦਾ, ਬਸ ਸੌਰੀ, ਹੁਣ ਤਾਂ ਬਣ ਚੁੱਕਿਆ ਹੈ। ਤੇ ਚੀਚੂ ਨੂੰ ਦੇਖ ਲਓ ਤੁਸੀਂ, ਮੈਂ ਦੇਖ ਲਓ, ਮੈਂ ਇਹਨੂੰ ਸਾਂਭਿਆ ਹੋਇਆ ਡਿਊਟੀ। ਓਏ ਓਏ ਬੇਬੀ, ਹੈਲੋ ਬੋਲੋ। ਹੈਂ, ਇਹ ਕੈਸਾ ਹੈਲੋ ਹੈ? ਲੈ ਲੈ, ਪਾਂਡਾ ਬਣਵਾ ਕੇ ਹਟੀ ਹੈ ਫਿਰ ਇਹ ਹੈ।
ਹਾਂਜੀ, ਮੈਨੂੰ ਪਾਂਡਾ ਪਸੰਦ ਹੈ ਨਾ।
ਬੜਾ ਸੋਹਣਾ ਹੈ, ਬਹੁਤ ਸੋਹਣਾ।
ਦਿਖਾਓ ਟੈਟੂ ਦਿਖਾਓ।
ਇਹ ਮੈਂ ਕਰੀਏ ਦੂਰ ਹੋ ਗਿਆ।
ਇਹ ਦੇਖ।
ਇਹ ਬਾਤ ਸੋਹਣਾ ਲੱਗ ਰਿਹਾ, ਸੋਹਣਾ ਲੱਗ ਰਿਹਾ ਬਹੁਤ।
ਆਏ।
ਖੜੇ ਹੋ ਕੇ ਦੇਖੋ ਸ਼ੀਸ਼ੇ 'ਚ।
ਚਲੋ ਫਿਰ ਹੋ ਗਿਆ ਹੁਣ ਟੈਟੂ ਡਨ।
ਹਾਂਜੀ, ਡਨ ਹੈ ਜੀ ਡਨ।
ਮੇਰਾ ਵੀ ਡਨ ਹੋ ਗਿਆ। ਭਾਈ ਨੇ ਬਹੁਤ ਵਧੀਆ ਟੈਟੂ ਬਣਾਏ।
ਤੇ thank you.
ਬਾਕੀ ਅਸੀਂ Photo ਪਾ ਦਾਂਗੇ। ਧੰਨਵਾਦ ਭਾਜੀ।
ਆਈਡੀ ਤੇ ਦਿਖਾ ਦਿਓ ਕਿਹੜੀ ਹੈ।
ਆਈਡੀ ਵੀ ਦਿਖਾਉਂਦੇ ਹਾਂ ਤੁਹਾਨੂੰ।
ਹਾਂਜੀ।
ਚਲੋ ਫਿਰ ਆ ਫੜੋ ਫੋਨ ਆਪਣਾ।
ਤੁਹਾਨੂੰ
ਫਾਈਨਲੀ
ਟੈਟੂ ਇਹਨੇ ਬਣਵਾ ਲਿਆ ਹੈ, ਮਤਲਬ ਮੇਰੇ ਨਾਲ ਇਹਨੇ ਆਪਣੀ ਜਿੱਦ ਵੀ ਪੁਗਾ ਲਈ ਹੈ। ਤੇ ਹੁਣ ਅਸੀਂ ਦੋਨੋਂ ਇੰਨੀ ਦੇਰ ਟਾਈਮ ਲਾ ਕੇ ਟੈਟੂ ਬਣਵਾ ਕੇ।
ਉੱਥੇ ਨਾ ਟੈਟੂ ਵਾਲੇ ਵੀ ਬੋਲ ਰਹੇ ਕਿ ਪਾਂਡਾ ਨਾ ਬਣਾ, ਕੁਝ ਹੋਰ ਬਣਾ ਲਓ। ਇਹ ਬੋਲੇ, ਮੈਂ ਕਿਹਾ ਮੈਨੂੰ ਪਾਂਡਾ ਚਾਹੀਦਾ।
ਇਹ ਕਹਿੰਦੀ ਮੈਂ ਪਾਂਡਾ ਹੀ ਬਣਵਾਉਂਗੀ, ਪਾਂਡਾ ਇਹ ਬਣਵਾ ਕੇ ਹਟੀ ਹੈ।
ਮੈਂ ਹਾਰ ਕੇ ਆਪਣੀ ਜਿੱਦ ਪੱਗਾ ਇਹ ਲਈ ਹੈ।
ਤੇ ਹਜੇ ਟੈਟੂ ਇਹਦਾ ਕਵਰ ਕੀਤਾ ਵਾ ਤੇ ਮੇਰਾ ਵੀ ਕਵਰ ਕੀਤਾ ਵਾ। ਤੇ ਹੁਣ ਅਸੀਂ ਜਾ ਰਹੇ ਹਾਂ ਥੱਕ ਟੁੱਟ ਕੇ ਘਰ, ਤੇ ਹੁਣ ਚੱਲਦੇ ਹਾਂ ਘਰੇ।
ਕਰਾਂਗੇ ਰੈਸਟ। ਅੱਜ ਮੈਂ ਇਹਨਾਂ ਲਈ ਬਣਾਤੀ ਹੈ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਤੇ ਮੈਂ ਬਸ ਬਣਾ ਕੇ ਇਹਨਾਂ ਨੂੰ ਪਾ ਕੇ ਦੇਣ ਲੱਗੀ ਹਾਂ। ਤੇ ਇਹਨਾਂ ਦਾ ਆਫ ਹੋਇਆ ਅੱਜ ਕੰਪਲੀਟ, ਤੇ ਦੇਖਦੇ ਹਾਂ ਕਿੱਦਾਂ ਦਾ ਬਣਿਆ ਹੋਏਗਾ, ਖਾ ਕੇ ਦੱਸੂਗੇ ਇਹ। ਦੇਖਦੇ ਹਾਂ ਇਹਨਾਂ ਨੂੰ ਖਵਾ ਕੇ ਕਿ ਇਹ ਕਿੱਦਾਂ ਲੱਗਦਾ। ਲੋ ਖੜੇ ਹੋਵੋ ਯਾਰ, ਸਾਗ ਤੇ ਮੱਕੀ ਦੀ ਰੋਟੀ ਰੈਡੀ ਹੈ। ਫੜੋ ਫੜੋ ਫੜੋ,
ਹਾਂ ਹਾਂ, ਤੇ
ਦੱਸੋ ਕਿੱਦਾਂ ਲੱਗੂਗਾ?
ਕਿੱਦਾਂ ਲੱਗੂਗਾ? ਖਾ ਕੇ ਦੱਸਦਾ ਮੈਂ ਕਿੱਦਾਂ ਲੱਗੂਗਾ। ਲੈ ਲੈ।
ਅੱਜ ਮੈਂ ਬਣਾਇਆ ਸੈਕਿੰਡ ਟਾਈਮ ਆਪਣੀ ਲਾਈਫ 'ਚ, ਸੈਕਿੰਡ ਟਾਈਮ ਮੈਂ ਸਾਗ ਬਣਾਇਆ, ਤਾਂ ਤੁਸੀਂ ਹੁਣ ਖਾ ਕੇ ਦੱਸੋ ਕਿ ਇਹ ਕਿੱਦਾਂ ਦਾ ਬਣਿਆ।
ਓ ਮਾਈ ਗॉड, ਲੱਗਦਾ ਦੇਖੋ ਵਧੀਆ ਰਿਹਾ।
Rahmat, what are you doing? ਆਹ ਦੇਖੋ ਜੀ ਰਹਿਮਤ ਨੇ ਕੀ ਗੰਦ ਪਾਇਆ। ਰਹਿਮਤ ਤਾਂ ਹਮੇਸ਼ਾ ਗੰਦ, ਇੱਕ ਸੌਕਸ ਪਾਈ ਹੈ, ਇੱਕ ਕੱਢੀ ਹੈ, ਇਹ ਹਮੇਸ਼ਾ ਗੰਦ ਹੀ ਪਾਉਂਦੀ ਰਹਿੰਦੀ ਹੈ। ਇਹ ਬਹੁਤ ਖਲਾਰਾ ਰਹਿੰਦਾ ਬੱਚਿਆਂ ਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ, ਘਰ 'ਚ ਬੱਚਾ ਹੋਵੇ ਤੇ ਖਲਾਰਾ ਨਾ ਹੋਵੇ ਕੋਈ ਗੱਲ ਹੈ। ਚਲੋ ਇਸੇ ਨਾਲ ਸਾਡਾ ਦਿਨ ਹੋਇਆ ਅੱਜ ਕੰਪਲੀਟ। ਹੁਣ ਅਸੀਂ ਮਿਲੂਗੇ ਆਪਣੇ ਨੈਕਸਟ ਵਲੌਗ 'ਚ ਤੇ ਦਿਖਾਉਂਗੇ ਅਸੀਂ ਨੈਕਸਟ ਐਕਟੀਵਿਟੀ ਕਿ ਅਸੀਂ ਕੀ ਕੁਝ ਕਰਦੇ। ਤੇ ਮੇਰਾ ਟੈਟੂ ਵੀ ਬਣ ਚੁੱਕਿਆ ਹੈ, ਦਰਦ ਹੋਇਆ ਸੀ ਪਰ ਜ਼ਿਆਦਾ ਨਹੀਂ ਹੋਇਆ। ਤੇ ਹੁਣ ਤਾਂ ਨਹੀਂ, ਇੰਨਾ ਨਹੀਂ, ਥੋੜਾ ਬਹੁਤ ਹੋ ਰਿਹਾ ਹੈ।
ਹੁਣ ਹੋ ਰਿਹਾ ਪਰ ਮੇਰਾ ਵੀ ਦਿਖਾ ਦਿਓ।
ਆਹ ਦੇਖੋ,
ਚੈੱਕ ਕਰੋ ਟੈਟੂ ਮੇਰਾ, ਚੈੱਕ ਕਰੋ, ਚੈੱਕ ਕਰੋ।
ਚੈੱਕ ਕਰ ਮੇਰਾ ਵੀ ਤੂੰ ਟੈਟੂ ਚੈੱਕ ਕਰ, ਚੈੱਕ ਕਰ। ਮੈਨੂੰ ਪਾਂਡਾ ਪਸੰਦ ਸੀ, ਇਸ ਲਈ ਮੈਂ ਪਾਂਡਾ ਬਣਾਤੇ ਹੈ। ਚਲੋ ਗਾਇਸ ਠੀਕ ਹੈ, ਬਾਏ ਬਾਏ, ਗੁੱਡ ਨਾਈਟ। ਰਾਤ ਦਾ ਡਿਨਰ ਕਰੋ ਤੇ ਸਾਨੂੰ like, subscribe and follow, Instagram ਤੇ ਵੀ ਸਭ ਜਗ੍ਹਾ ਸਾਨੂੰ ਫੋਲੋ ਕਰੋ ਤੇ ਲਾਈਕ ਕਰੋ, ਸਾਨੂੰ ਸਪੋਰਟ ਕਰੋ।
comment ਸਭ ਕੁਝ ਕਰੋ।
ਠੀਕ ਹੈ ਜੀ, thank you, good night.